ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ INSTAGRAM page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ 5-7 ਫੋਟੋਆਂ 'ਚ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number 'ਤੇ ਸੰਪਰਕ ਕਰੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਅੱਜ ਲੈ ਕੇ ਆਏ ਜੀ ਕੋਠੀ ਵਿਕਾਊ, 8 ਮਰਲੇ ਵਿੱਚ ਬਣੀ ਹੋਈ ਆ, 31 ਬਾਈ 60 ਫੁੱਟ ਦਾ ਸਾਈਜ਼ ਆ, ਫਰੰਟ 31 ਫੁੱਟ ਆ, ਡਬਲ ਸਟੋਰੀ ਆ, ਦੋ ਬੈੱਡਰੂਮ ਆ ਅਟੈਚ ਬਾਥਰੂਮ ਵਾਲੇ, ਇੱਕ ਕਿਚਨ ਆ, ਇੱਕ ਡਰਾਇੰਗ ਰੂਮ ਆ, ਇੱਕ ਸਟੋਰ ਆ। ਗੱਡੀ ਖੜ੍ਹੀ ਕਰਨ ਲਈ ਪੋਰਚ ਬਣਿਆ ਆ। ਡਿਮਾਂਡ ਆ ਵੀਰ ਦੀ 50 ਲੱਖ ਰੁਪਏ। Area Atwal colony, Achanchak road, Phillaur, Jalandhar. ਸੰਪਰਕ ਕਰੋ, ਨੰਬਰ ਹੈ ਵੀਰ ਦਾ 8146500378, 8146500378।